ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਗ ਪਹਿਲਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਇੱਥੋਂ ਹੁਣ ਆਪਾਂ ਕਥਾ ਸ਼ੁਰੂ ਕਰਨ ਲੱਗੇ ਹਾਂ ਅੱਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬ੍ਰਾਹਮਣ ਭਲਾ ਆਖੀਏ, ਮਹੱਲਾ ਤੀਜਾ। ਮਨ ਕੀ ਪ੍ਰਤੀਤ ਬਾਚਣੀ, ਸੁਖੀ ਹੂੰ ਸੁਖ ਸਾਰ। ਸੋ ਬ੍ਰਾਹਮਣ ਭਲਾ ਆਖੀਏ, ਜੇ ਬੁਝੇ ਬ੍ਰਹਮ ਵਿਚਾਰ। ਹਰ ਸਲਾਹੇ ਹਰ ਪੜੇ, ਗੁਰ ਕੇ ਸ਼ਬਦ ਵਿਚਾਰ। ਆਇਆ ਉਹ ਪ੍ਰਵਾਨ ਹੈ, ਜੇ ਕੁਲ ਕਾ ਕਰੇ ਉਧਾਰ। ਅੱਗੇ ਜਾਤ ਨਾ ਪੁੱਛੀਏ, ਕਰਨੀ ਸ਼ਬਦ ਹੈ ਸਾਰ। ਹੋਰ ਕੂੜ ਪੜ੍ਹਨਾ, ਕੂੜ ਕਮਾਵਣਾ, ਵਿਖਿਆ ਨਾਲ ਪਿਆਰ। ਅੰਦਰ ਸੁਖ ਨਾ ਹੋਵੀ, ਮਨਮੁਖ ਜਨਮ ਖੁਆਰ। ਨਾਨਕ ਨਾਮ ਰਤੇ ਸੇ ਉਬਰੇ, ਗੁਰ ਕੇ ਹੇਤ ਅਪਾਰ। ਸ਼ਲੋਕ ਮਹੱਲਾ ਤੀਜਾ। ਬ੍ਰਹਮ ਵਿੰਦੇ ਤੇ ਬ੍ਰਾਹਮਣਾ ਜੇ ਚੱਲੇ ਸਤਿਗੁਰ ਭਾਏ। ਜਨ ਕੇ ਹਿਰਦੇ ਹਰ ਵਸੇ, ਹਉਮੈ ਰੋਗ ਗਵਾਏ। ਗੁਣ ਰਵਹਿ ਗੁਣ ਸੰਗ੍ਰਹਿ, ਜੋਤੀ ਜੋਤ ਮਿਲਾਏ। ਇਸ ਜੁਗ ਮੈਂ ਬਿਰਲੇ ਬ੍ਰਾਹਮਣ, ਬ੍ਰਹਮੁ ਬਿੰਦਹਿ ਚਿਤ ਲਾਏ। ਨਾਨਕ ਜਿਨ ਕੋ ਨਦਰ ਕਰੇ, ਹਰ ਸੱਚੇ ਸਿਉ ਨਾਮ ਰਹੇ ਲਿਵ ਲਾਏ। ਆਪਣੇ ਮਨ ਦੀ ਪ੍ਰੀਤੀ ਪੜ੍ਹਨੀ ਚਾਹੀਦੀ ਹੈ। ਸਭ ਤੋਂ ਸ੍ਰੇਸ਼ਟ ਸੁੱਖ ਮਿਲਦਾ ਹੈ ਜੋ ਗੁਰੂ ਦੇ ਸ਼ਬਦ ਦੇ ਰਾਹੀਂ ਵਿਚਾਰ ਕਰਕੇ ਅਕਾਲ ਪੁਰਖ ਦੀ ਸਿਫਤ ਸਲਾਹ ਕਰਦਾ ਹੈ, ਅਕਾਲ ਪੁਰਖ ਦਾ ਨਾਮ ਪੜ੍ਹਦਾ ਹੈ, ਆਪਣੀ ਕੁਲ ਦਾ ਵੀ ਪਾਰ ਉਤਾਰਾ ਕਰਦਾ ਹੈ, ਉਸ ਦਾ ਜਗਤ ਵਿੱਚ ਆਉਣਾ ਸਫਲ ਹੈ। ਅਕਾਲ ਪੁਰਖ ਦੀ ਹਜ਼ੂਰੀ ਵਿੱਚ ਜਾਤ ਦੀ ਪੁੱਛ ਗਿੱਛ ਨਹੀਂ ਹੁੰਦੀ। ਉੱਥੇ ਤਾਂ ਬਾਣੀ ਸ੍ਰੇਸ਼ਟ ਕਰਨੀ ਹੈ। ਹੋਰ ਪੜ੍ਹਨਾ ਤੇ ਕਮਾਉਣਾ ਬੇਅਰਥ ਹੈ। ਮਾਇਆ ਨਾਲ ਹੀ ਪਿਆਰ ਹੈ, ਮਨ ਵਿੱਚ ਸੁੱਖ ਨਹੀਂ ਹੁੰਦਾ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖਾਂ ਦੀ ਜ਼ਿੰਦਗੀ ਹੀ ਉਤਰ ਜਾਂਦੀ ਹੈ। ਹੇ ਨਾਨਕ, ਜੋ ਮਨੁੱਖ ਗੁਰੂ ਵਿੱਚ ਬਹੁਤ ਪ੍ਰੇਮ ਕਰਦਾ ਤੇ ਅਕਾਲ ਪੁਰਖ ਦੇ ਨਾਮ ਵਿੱਚ ਰੰਗੇ ਜਾਂਦੇ ਹਨ, ਉਹ ਬਚ ਜਾਂਦੇ ਹਨ। ਹੇ ਭਾਈ, ਜਿਹੜੇ ਮਨੁੱਖ ਪਰਮਾਤਮਾ ਨਾਲ ਡੂੰਘੀ ਸਾਂਝ ਪਾਈ ਰੱਖਦੇ ਹਨ, ਸਤਿਗੁਰੂ ਦੀ ਰਜ਼ਾ ਵਿੱਚ ਜੀਵਨ ਬਤੀਤ ਕਰਦੇ ਹਨ, ਹਉਮੈ ਰੋਗ ਦੂਰ ਕਰਕੇ ਜਿਨ੍ਹਾਂ ਦੇ ਹਿਰਦੇ ਵਿੱਚ ਸਦਾ ਪਰਮਾਤਮਾ ਵਸਦਾ ਹੈ, ਉਹ ਮਨੁੱਖ ਹਨ ਬ੍ਰਾਹਮਣ। ਪਰਮਾਤਮਾ ਦੀ ਜੋਤ ਵਿੱਚ ਸੁਰਤ ਜੋੜ ਕੇ ਪਰਮਾਤਮਾ ਦੇ ਗੁਣ ਯਾਦ ਕਰਦੇ ਰਹਿੰਦੇ ਹਨ ਤੇ ਪਰਮਾਤਮਾ ਦੇ ਗੁਣ ਇਕੱਠੇ ਕਰਦੇ ਰਹਿੰਦੇ ਹਨ।
ਪਰ ਹੇ ਭਾਈ, ਇਸ ਮਨੁੱਖ ਜੀਵਨ ਵਿੱਚ ਬ੍ਰਾਹਮਣ ਵਿਰਲੇ ਹੀ ਹੁੰਦੇ ਹਨ, ਜੋ ਮਨ ਲਾ ਕੇ ਪਰਮਾਤਮਾ ਨਾਲ ਡੂੰਘੀ ਸਾਂਝ ਪਾਈ ਰੱਖਦੇ ਹਨ। ਹੇ ਨਾਨਕ, ਜਿਨ੍ਹਾਂ ਉੱਤੇ ਸਦਾ ਕਾਇਮ ਰਹਿਣ ਵਾਲਾ ਪਰਮਾਤਮਾ ਆਪਣੀ ਮਿਹਰ ਦੀ ਨਿਗਾਹ ਕਰਦਾ ਹੈ, ਉਹ ਸਦਾ ਪਰਮਾਤਮਾ ਦੇ ਨਾਮ ਵਿੱਚ ਸੁਰਤ ਜੋੜੀ ਰੱਖਦੇ ਹਨ। ਬਿਲਾਵਲ ਮਹੱਲਾ ਚੌਥਾ। ਸਤਿਗੁਰ ਪਰਚੇ ਮਨ ਮੁੰਦਰਾ, ਪਾਈ ਗੁਰ ਕਾ ਸ਼ਬਦ ਤਿਨ ਭਸਮ ਦ੍ਰਿੜਾਇਆ। ਅਮਰ ਪਿੰਡ ਪਏ ਸਾਧੂ ਸੰਗ, ਜਨਮ ਮਰਨ ਦੁ ਮਿਟੇ ਗਿਆ। ਮੇਰਾ ਮਨ ਸਾਧ ਸੰਗਤ ਮਿਲ ਰਿਹਾ। ਕਿਰਪਾ ਕਰੋ ਮਧਸੂਦਨ ਮਾਧੋ, ਮੈਂ ਖਿਨ ਖਿਨ ਸਾਧੂ ਚਰਨ ਪਖਾਇਆ। ਰਹਾਉ। ਤਜੇ ਗ੍ਰਿਹਸਤ ਭਇਆ ਤਨ ਵਾਸੀ, ਇਕ ਖਿਨ ਮਨੁਆ ਟਿਕੇ ਨ ਟਿਕਾਇਆ। ਧਾਵਤ ਧਾਇ ਤਦੇ ਘਰ ਆਵੇ, ਹਰ ਹਰ ਸਾਧੂ ਸ਼ਰਨ ਪਵਾਇਆ। ਧੀਆਂ ਪੁੱਤ ਛੋਡਿ ਸੰਨਿਆਸੀ, ਆਸਾ ਆਸ ਮਨ ਬਹੁਤ ਕਰਾਇਆ। ਆਸਾ ਆਸ ਕਰੇ ਨਹੀਂ ਬੂਝੇ, ਗੁਰ ਕੇ ਸ਼ਬਦ ਨਿਰਾਸ ਸੁਖ ਲਹਿਆ। ਉਪਜੀ ਤਰਕ ਦਿਗੰਬਰ ਹੁਆ, ਮਨ ਦੈ ਦੇਸ ਚਲ ਚਲ ਗਵਨ ਕਰਾਇਆ। ਪਰਭਵਨ ਕਰੇ ਬੂਝੇ ਨਹੀਂ ਤ੍ਰਿਸ਼ਨਾ ਮਿਲੇ, ਅੰਗਦ ਸਾਧ ਦਇਆ ਕਰ ਲੇਹਿਆ। ਆਸਣ ਸਿੱਧ ਸਿਖੇ ਬਹੁਤੇਰੇ, ਮਨ ਮਾਰਗ ਰਿੱਧ ਸਿੱਧ ਚੇਟਕ ਚੇਟਕਾਇਆ। ਤ੍ਰਿਪਤ ਸੰਤੋਖ ਮਨ ਸ਼ਾਂਤ ਨ ਆਵੇ, ਮਿਲ ਸਾਧੂ ਤ੍ਰਿਪਤ ਹਰਿ ਨਾਮ ਸਿਧ ਪਾਇਆ। ਅੰਡਜ ਜੇਰਜ ਸੇਤਜ ਉਤਭੁਜ ਸਭ ਵਰਨ, ਰੂਪ ਜੀਅ ਜੰਤ ਉਪਾਇਆ। ਸਾਧੂ ਸਰਨ ਪਰੇ ਸੋ ਉਬਰੇ, ਖੱਤਰੀ ਬ੍ਰਹਮ ਸੂਦ ਵੈਸ ਚੰਡਾਇਆ। ਨਾਮ ਜੈਦੋ ਕਬੀਰ ਤ੍ਰਿਲੋਚਨ, ਔ ਜਾਤ ਰਵਿਦਾਸ ਚਮਾਇਆ। ਜੋ ਜੋ ਮਿਲੇ ਸਾਧੂ ਜਨ ਸੰਗਤ, ਧੰਨ ਧੰਨਾ ਜੱਟ ਸੈਣ ਮਿਲੇ ਹਰਿ ਦਿਆ। ਸੰਤ ਜਨਾਂ ਕੀ ਹਰਿ ਪੈਜ ਰਖਾਈ, ਭਗਤ ਬਛਲ ਅੰਗੀਕਾਰ ਕਰਾਇਆ। ਨਾਨਕ ਸ਼ਰਨ ਪਰੇ ਜਗ ਜੀਵਨ, ਹਰਿ ਹਰਿ ਕਿਰਪਾ ਧਾਰ ਰਖਾਇਆ। ਹੇ ਮੇਰੇ ਮਨ, ਗੁਰੂ ਦੀ ਸੰਗਤ ਵਿੱਚ ਮਿਲ ਕੇ ਰਹਿਣਾ ਚਾਹੀਦਾ ਹੈ। ਹੇ ਮੁਦਰ ਸੈਨ, ਹੇ ਮਾਧੋ, ਮੇਰੇ ਉੱਤੇ ਮਿਹਰ ਕਰ, ਮੈਂ ਹਰ ਵੇਲੇ ਗੁਰੂ ਦੇ ਚਰਨ ਧੋਂਦਾ ਰਹਾਂ। ਰਹਾਉ। ਹੇ ਭਾਈ, ਗੁਰੂ ਪ੍ਰਸੰਨ ਹੋ ਜਾਂਦਾ ਹੈ। ਮਨ ਵਿੱਚ ਮੁੰਦਰਾ ਪਾਈ ਹੋਈ ਹੈ, ਗੁਰੂ ਦਾ ਸ਼ਬਦ ਪੱਕਾ ਟਿਕਾਇਆ ਹੋਇਆ ਹੈ, ਸਰੀਰ ਉੱਤੇ ਸੁਆਹ ਮਲੀ ਹੋਈ ਹੈ। ਗੁਰੂ ਦੀ ਸੰਗਤ ਵਿੱਚ ਰਹਿ ਕੇ ਉਹ ਜਨਮ ਮਰਨ ਦੇ ਗੇੜ ਤੋਂ ਬਚ ਗਏ ਹਨ। ਉਹਨਾਂ ਦਾ ਜਨਮ ਅਤੇ ਮੌਤ ਦੋਵੇਂ ਹੀ ਮੁੱਕ ਗਏ ਹਨ। ਪਰ ਹੇ ਭਾਈ, ਗ੍ਰਹਿਸਤ ਛੱਡ ਜਾਂਦਾ ਹੈ ਅਤੇ ਜੰਗਲ ਦਾ ਵਾਸੀ ਬਣਦਾ ਹੈ। ਮਨ ਟਿਕਾਇਆਂ ਇੱਕ ਖਿੰਨ ਵਾਸਤੇ ਵੀ ਨਹੀਂ ਟਿਕਦਾ। ਹੇ ਭਾਈ, ਇਹ ਭਟਕਣਾ ਮਨ ਭਟਕ ਭਟਕ ਕੇ ਤਦੋਂ ਹੀ ਟਿਕਾਉ ਵਿੱਚ ਆਉਂਦਾ ਹੈ, ਜਦੋਂ ਮਨੁੱਖ ਪਰਮਾਤਮਾ ਦੀ, ਗੁਰੂ ਦੀ ਸ਼ਰਨ ਪੈਂਦਾ ਹੈ। ਹੇ ਭਾਈ, ਧੀਆਂ ਪੁੱਤ ਛੱਡ ਕੇ ਸੰਨਿਆਸੀ ਜਾ ਬਣਦਾ ਹੈ। ਮਨ ਵਿੱਚ ਅਨੇਕਾਂ ਹੀ ਆਸਾਂ ਬਣਾਉਂਦਾ ਰਹਿੰਦਾ ਹੈ, ਨਿੱਤ ਆਸਾਂ ਬਣਾਉਂਦਾ ਹੈ, ਨਹੀਂ ਸਮਝਦਾ। ਪਰ ਹਾਂ, ਗੁਰੂ ਦੇ ਸ਼ਬਦ ਦੇ ਰਾਹੀਂ ਦੁਨੀਆਂ ਦੀਆਂ ਆਸਾਂ ਤੋਂ ਉਤਾਂਹ ਹੋ ਕੇ ਮਨੁੱਖ ਆਤਮਿਕ ਆਨੰਦ ਮਾਣ ਸਕਦਾ ਹੈ। ਹੇ ਭਾਈ, ਨਫ਼ਰਤ ਪੈਦਾ ਹੁੰਦੀ ਹੈ, ਉਹ ਨਾਗਾ ਸਾਧੂ ਬਣ ਜਾਂਦਾ ਹੈ। ਮਨ ਦਸੀਂ ਪਾਸੀਂ ਦੌੜ ਦੌੜ ਕੇ ਭਟਕਦਾ ਫਿਰਦਾ ਹੈ, ਰਟਣ ਕਰਦਾ ਫਿਰਦਾ ਹੈ, ਤ੍ਰਿਸ਼ਨਾ ਫਿਰ ਵੀ ਨਹੀਂ ਮਿਟਦੀ। ਹਾਂ, ਗੁਰੂ ਦੀ ਸੰਗਤ ਵਿੱਚ ਮਿਲ ਕੇ ਮਨੁੱਖ ਦਇਆ ਦੇ ਸੋਮੇ ਪਰਮਾਤਮਾ ਨੂੰ ਲੱਭ ਲੈਂਦਾ ਹੈ। ਹੇ ਭਾਈ, ਪੁੱਗੇ ਹੋਏ ਜੋਗੀ ਅਨੇਕਾਂ ਆਸਣ ਸਿੱਖਦੇ ਹਨ, ਪਰ ਉਹ ਵੀ ਆਪਣੇ ਮਨ ਵਿੱਚ ਕਰਾਮਾਤੀ ਤਾਕਤਾਂ ਅਤੇ ਨਾਟਕ ਚੇਟਕ ਹੀ ਮੰਗਦੇ ਰਹਿੰਦੇ ਹਨ। ਮਨ ਵਿੱਚ ਮਾਇਆ ਵੱਲੋਂ ਤ੍ਰਿਪਤੀ ਨਹੀਂ ਹੁੰਦੀ, ਉਹਨਾਂ ਨੂੰ ਸੰਤੋਖ ਨਹੀਂ ਪ੍ਰਾਪਤ ਹੁੰਦਾ, ਮਨ ਵਿੱਚ ਸ਼ਾਂਤੀ ਨਹੀਂ ਆਉਂਦੀ। ਹਾਂ, ਗੁਰੂ ਨੂੰ ਮਿਲ ਕੇ ਪਰਮਾਤਮਾ ਦੇ ਨਾਮ ਦੀ ਰਾਹੀਂ ਮਨੁੱਖ ਤ੍ਰਿਪਤੀ ਹਾਸਲ ਕਰ ਲੈਂਦਾ ਹੈ, ਆਤਮਿਕ ਜੀਵਨ ਦੀ ਸਫਲਤਾ ਪ੍ਰਾਪਤ ਕਰ ਲੈਂਦਾ ਹੈ। ਹੇ ਭਾਈ, ਆਂਡਿਆਂ ਵਿੱਚੋਂ ਜੰਮਣ ਵਾਲੇ, ਜਿਉਰਜ ਵਿੱਚੋਂ ਪੈਦਾ ਹੋਣ ਵਾਲੇ, ਮੁੜ੍ਹਕੇ ਵਿੱਚੋਂ ਜੰਮਣ ਵਾਲੇ, ਧਰਤੀ ਵਿੱਚੋਂ ਫੁੱਟਣ ਵਾਲੇ, ਇਹ ਸਾਰੇ ਅਨੇਕਾਂ ਰੂਪ ਰੰਗਾਂ ਦੇ ਜੀਅ ਜੰਤ ਪਰਮਾਤਮਾ ਨੇ ਪੈਦਾ ਕੀਤੇ ਹੋਏ ਹਨ। ਗੁਰੂ ਦੀ ਸ਼ਰਨ ਆ ਪੈਂਦਾ ਹੈ, ਉਹ ਬਚ ਨਿਕਲਦਾ ਹੈ, ਚਾਹੇ ਉਹ ਖੱਤਰੀ ਹੈ, ਚਾਹੇ ਬ੍ਰਾਹਮਣ ਹੈ, ਚਾਹੇ ਸ਼ੂਦਰ ਹੈ, ਚਾਹੇ ਵੈਸ ਹੈ, ਚਾਹੇ ਮਹਾਂ ਚੰਡਾਲ ਹੈ। ਹੇ ਭਾਈ, ਨਾਮਦੇਵ, ਜੈਦੇਵ, ਕਬੀਰ, ਤਰਲੋਚਨ, ਨੀਵੀਂ ਜਾਤ ਵਾਲਾ, ਰਵਿਦਾਸ, ਚਮਾਰ, ਧੰਨ ਜੱਟਾ, ਸੈਣ, ਜਿਹੜਾ ਜਿਹੜਾ ਵੀ ਸੰਤ ਜਨਾਂ ਦੀ ਸੰਗਤ ਵਿੱਚ ਮਿਲਦਾ ਆਇਆ ਹੈ, ਉਹ ਭਾਗਾਂ ਵਾਲਾ ਬਣਦਾ ਗਿਆ। ਉਹ ਦਇਆ ਦੇ ਸੋਮੇ ਪਰਮਾਤਮਾ ਨੂੰ ਮਿਲ ਪਿਆ। ਹੇ ਨਾਨਕ, ਪਰਮਾਤਮਾ ਭਗਤੀ ਨਾਲ ਪਿਆਰ ਕਰਨ ਵਾਲਾ ਹੈ, ਆਪਣੇ ਸੰਤ ਜਨਾਂ ਦੀ ਸਦਾ ਲਾਜ ਰੱਖਦਾ ਆਇਆ ਹੈ, ਸੰਤ ਜਨਾਂ ਦਾ ਪੱਖ ਕਰਦਾ ਆਇਆ ਹੈ। ਜਿਹੜਾ ਮਨੁੱਖ ਜਗਤ ਦੇ ਜੀਵਨ ਅਕਾਲ ਪੁਰਖ ਦੀ ਸ਼ਰਨ ਪੈਂਦੇ ਹਨ, ਮਿਹਰ ਕਰਕੇ ਉਹਨਾਂ ਦੀ ਰੱਖਿਆ ਕਰਦਾ ਹੈ। ਇੱਥੋਂ ਹੁਣ ਸਮਾਪਤ ਕਰਦੇ ਹਾਂ।